मेरी किस्मतों को मिले हाथ तेरे, फिर से लकीरें दिखने लगी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਹਲਕਾ ਇੰਚਾਰਜ ਬਟਾਲਾ ਤੋਂ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਇੰਟਰਨੈਸ਼ਨਲ ਦੇ ਆਪਣੇ ਗਰੁੱਪ ਵੱਲੋਂ ਧੰਨਵਾਦ ਕਰਦਾ ਹਾਂ। ਆਪਣੇ ਦੇਸ਼ ਵਾਸੀਆਂ ਦੇ ਹਲਕਾ ਨਿਵਾਸੀਆਂ ਦੇ ਆਉਣ ਵਾਲੇ 2024 ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਆਉਣ ਵਾਲਾ 2024 ਜੋ ਕਿ ਮੈਂ ਚਾਹੁੰਦਾ ਹਾਂ ਕਿ ਖੁਸ਼ੀਆਂ ਭਰਿਆ ਦੇਸ਼ ਵਾਸੀਆਂ ਲਈ, ਇਲਾਕਾ ਨਿਵਾਸੀਆਂ ਲਈ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।